ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਉਚਾਰਨ ਕਰਨੀ ਸਾਡੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਭੂ ਦਾ ਰੂਪ ਹਨ। ਇਹੋ ਜਿਹਾ ਸ਼ਬਦ, ਇਹੋ ਜਿਹੀ ਬਾਣੀ ਉਚਾਰਨ ਕੀਤੀ ਹੈ, ਇਸ ਨੂੰ ਗਾ ਲੈ, ਇਸ ਨੂੰ ਸੁਣ ਲੈ, ਇਸ ਨੂੰ ਪੜ੍ਹ ਲੈ, ਗੁਰੂ ਸਾਹਿਬ ਆਪਣੇ ਆਸਣ ਤੋਂ ਉੱਠ ਕੇ ਤੇਰੇ ਘਰ ਕੰਮ ਕਰਨ ਆ ਜਾਣਗੇ। ਇਹ ਉਹ ਖਜ਼ਾਨਾ ਤੈਨੂੰ ਦਿੱਤਾ ਹੈ, ਭਾਵੇਂ ਇਸ ਨੂੰ ਪ੍ਰੇਮ ਨਾਲ ਗਾ ਲੈ, ਭਾਵੇਂ ਇਸ ਨੂੰ ਸੁਣ ਲੈ, ਭਾਵੇਂ ਇਸ ਨੂੰ ਪੜ੍ਹ ਲੈ, ਗੁਰੂ ਸਾਹਿਬ ਆਪਣੇ ਆਸਣ ਤੋਂ ਤੇਰੇ ਦੁੱਖ ਵਾਲੀ ਜਗ੍ਹਾ ਤੇ ਪਹੁੰਚ ਕੇ ਤੇਰੀ ਰੱਖਿਆ ਕਰਨਗੇ। ਜਿੱਥੇ ਗੁਰਬਾਣੀ ਦਾ ਜਾਪ ਚੱਲੇ, ਉੱਥੇ ਰਾਖੀ ਕਰਨ ਪਹੁੰਚ ਜਾਂਦੇ ਹਨ। ਜੈਸਾ ਕਿ ਗੁਰੂ ਸਾਹਿਬ ਜੀ ਨੇ ਫਰਮਾਨ ਕੀਤਾ ਹੈ, ਕਿੰਨੇ ਸੌਖੇ ਲਫ਼ਜ਼ਾਂ ਵਿੱਚ ਰਸਤਾ ਬਖਸ਼ਿਆ ਹੈ। ਭਾਈ ਕਟਾਰੂ ਦੇ ਮਹਿਕਮੇ ਵਾਲੇ ਵੱਟੇ ਚੈੱਕ ਕਰ ਰਹੇ ਹਨ ਤੇ ਉਹਨਾਂ ਨੇ ਇਹ ਬਚਨ ਕਮਾਉਣਾ ਸ਼ੁਰੂ ਕਰ ਦਿੱਤਾ, ਜਪਜੀ ਸਾਹਿਬ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਗਜਨੀ ਸ਼ਹਿਰ ਤੱਕ ਪਹੁੰਚ ਗਈ ਸੀ। ਸੱਤ ਸਮੁੰਦਰ ਪਾਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਬੇੜਾ ਡੋਲ ਗਿਆ ਤੇ ਉਹਨਾਂ ਜਪਜੀ ਸਾਹਿਬ ਦੀ ਹਾਜ਼ਰੀ ਲਗਾਈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਬਾਬੇ ਬਕਾਲੇ ਤੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਸੱਤ ਸਮੁੰਦਰ ਪਾਰ ਉਹਨਾਂ ਕੋਲ ਪਹੁੰਚ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।